ਵਿਸ਼ਾ: ਚਾਹ ਤੇ ਸੱਦਾ। ਅੱਜ ਆਪਣੇ ਆਪ ਨੂੰ ਕਹਿ ਕੇ ਖੁਦ ਨੂੰ ਹੀ ਫ਼ੋਨ ਕਰਾਇਆ ਮੈਂ। ਅੱਜ ਆਪਣੇ ਆਪ ਨੂੰ ਕਹਿ ਕੇ ਖੁਦ ਨੂੰ ਹੀ ਫ਼ੋਨ ਕਰਾਇਆ ਮੈਂ। ਥੋੜ੍ਹਾ ਪੁੱਛ ਕੇ ਹਾਲ ਚਾਲ ਜਿਹਾ, ਘਰ ਚਾਹ 'ਤੇ ਫਿਰ ਬੁਲਾਇਆ ਮੈਂ। ਥੋੜ੍ਹਾ ਪੁੱਛ ਕੇ ਹਾਲ ਚਾਲ ਜਿਹਾ, ਘਰ ਚਾਹ 'ਤੇ ਫਿਰ ਬੁਲਾਇਆ ਮੈਂ। ਬਹਿ ਖੁਦ ਨਾਲ ਜਦ ਮੈਂ ਚਾਹ ਪੀਤੀ, ਕੁਛ ਮਸਲਿਆਂ 'ਤੇ ਸਲਾਹ ਕੀਤੀ। ਫਿਰ ਜੋ ਖੁਦ ਨੇ ਖੁਦ ਨੂੰ ਸਲਾਹ ਦਿੱਤੀ, ਫਿਰ ਰੂਹ ਨੇ ਵੀ ਵਾਹ ਵਾਹ ਕੀਤੀ। ਬੜਾ ਖਿੜ ਖਿੜ ਹੱਸੀਆਂ ਰਲ ਕੇ ਜੀ ਅਸੀਂ ਆਪਣੀਆਂ ਗੱਲਾਂ ਬਾਤਾਂ 'ਤੇ। ਐਵੇਂ ਫਾਲਤੂ ਕੋਈ ਗੱਲ ਨਹੀਂ ਕੀਤੀ ਇੱਧਰ ਉੱਧਰ ਦਿਆਂ ਹਾਲਾਤਾਂ 'ਤੇ। ਇੱਕ ਗਹਿਰੀ ਚਰਚਾ ਵੀ ਕੀਤੀ ਕੱਲ੍ਹ ਦੇ ਮਿੱਥੇ ਨਿਸ਼ਾਨਿਆਂ 'ਤੇ। ਫਿਰ ਬਾਹਲਾ ਹੀ ਹੈਰਾਨ ਹੋਈਆਂ ਅੰਦਰ ਭਰੇ ਪਏ ਖ਼ਜ਼ਾਨਿਆਂ 'ਤੇ। ਇੱਦਾਂ ਹੀ ਮਿਲਦੇ ਰਹੀਏ ਜੀ, ਕਦੇ ਤੂੰ ਸੱਦ ਲਈਂ, ਕਦੇ ਮੈਂ ਸੱਦ ਲਾਂ। ਰੋਜ਼ਾਨਾ ਦੇ ਰੁਝੇਵਿਆਂ 'ਚੋਂ ਕਦੇ ਸਮਾਂ ਤੂੰ ਕੱਢ ਲਈਂ, ਕਦੇ ਮੈਂ ਕੱਢ ਲਾਂ। ਸ਼ੁਕਰੀਆ।